ਇੱਕ ਸੰਤ ਰਮੇਸ਼ ਚੰਦਰ ਜੀ ਹੋਏ ਨੇ। ਜਦੋਂ ਪਾਕਿਸਤਾਨ ਨਹੀਂ ਸੀ ਨਾ ਬਣਿਆ, ਤੇ ਪਾਕਿਸਤਾਨ ਦੇ ਵਿੱਚ ਇੱਕ ਸਾਧੂ ਬੇਲਾ ਨਾਮ ਦਾ ਇੱਕ ਆਸ਼ਰਮ ਸੀ। ਇਹ ਰਮੇਸ਼ ਚੰਦਰ ਜਿਹੜਾ ਸੀ ਉੱਥੇ ਉਸ ਸਾਧੂ ਦਾ ਦਰਸ਼ਨ ਕਰਨ ਵਾਸਤੇ ਗਿਆ, ਤੇ ਉਸ ਸਾਧੂ ਬੇਲਾ ਆਸ਼ਰਮ ਦੇ ਵਿੱਚ ਜਿਹੜਾ ਸਾਧੂ ਸੀ ਨਾ, ਉਸਨੇ ਰਮੇਸ਼ ਚੰਦਰ ਨੂੰ ਆਪਣੀ ਜੀਵਨੀ ਸੁਣਾਈ ਕਿ ਉਹ ਸਾਧੂ ਕਿਵੇਂ ਬਣਿਆ। ਤੇ ਉਹ ਆਖਣ ਲੱਗਾ ਕਿ ਇਹ ਜਿਹੜੀ ਸਾਖੀ, ਇਹ ਜਿਹੜੀ ਜੀਵਨੀ ਮੈਂ ਤੈਨੂੰ ਆਪਣੀ ਸੁਣਾਉਣ ਲੱਗਾ ਨਾ, ਇਹ ਤੂੰ ਸਾਰਿਆਂ ਨੂੰ ਸੁਣਾਈ। ਉਹ ਬਾਅਦ ਦੇ ਵਿੱਚ ਰਮੇਸ਼ ਚੰਦਰ ਜਦੋਂ ਪਾਕਿਸਤਾਨ ਬਣ ਗਿਆ, ਫਿਰ ਉਹ ਇੱਥੇ ਭਾਰਤ ਆ ਗਿਆ। ਫਿਰ ਉਹਨੇ ਇਹ ਸਾਖੀ ਜਿਹੜੀ ਉਸ ਸੰਤ ਦੀ ਜੀਵਨੀ ਜਿਹੜੀ ਏ ਉਹ ਇਸ ਕਿਤਾਬ ਦੇ ਵਿੱਚ ਉਹ ਛਪਵਾਉਂਦਾ ਹੈ। ਇਸ ਕਿਤਾਬ ਦੇ ਵਿੱਚੋਂ ਮੈਂ ਪੜ੍ਹੀ ਇਹ ਸਾਖੀ, ਤੇ ਇਸ ਕਿਤਾਬ ਦੇ ਵਿੱਚ ਉਹ ਲਿਖਦਾ ਹੈ ਕਿ ਦੋ ਮਿੱਤਰ ਸਨ। ਉਹ ਸਾਧੂ ਜਿਹੜਾ ਰਮੇਸ਼ ਚੰਦਰ ਨੂੰ ਆਪਣੀ ਜੀਵਨੀ ਸੁਣਾ ਰਿਹਾ ਕਿ ਅਸੀਂ ਦੋਵੇਂ ਮਿੱਤਰ ਸਾਂ, ਤੇ ਆਖਣ ਲੱਗਾ ਕਿ ਮੈਂ ਬਹੁਤ ਜ਼ਿਆਦਾ ਗਰੀਬ ਸਾਂ ਤੇ ਮੇਰਾ ਇੱਕ ਮਿੱਤਰ ਸੀ, ਉਸਨੇ ਮੇਰੀ ਸਹਾਇਤਾ ਕੀਤੀ। ਉਸਨੇ ਆਪਣੇ ਪੱਲਿਓਂ ਪੂੰਜੀ ਲਾ ਕੇ, ਪੈਸੇ ਲਾ ਕੇ ਤੇ ਕਾਰੋਬਾਰ ਸ਼ੁਰੂ ਕੀਤਾ ਸੀ। ਦੋਵਾਂ ਨੇ ਰਲ ਕੇ ਰੂਈ ਦਾ, ਕਾਟਨ ਦਾ, ਰੂੰ ਦਾ ਕੰਮ ਸ਼ੁਰੂ ਕੀਤਾ। ਅਸੀਂ ਰੂੰ ਇਕੱਠਾ ਕਰਕੇ ਤੇ ਮੁੰਬਈ ਦੇ ਵਿੱਚ ਜਾ ਕੇ ਅਸੀਂ ਉਹਨੂੰ ਵੇਚ ਦਿਆ ਕਰਦੇ ਸਾਂ। ਕਰਦਿਆਂ ਕਰਦਿਆਂ ਕੰਮਕਾਰ ਬਹੁਤ ਚੰਗਾ ਚੱਲ ਪਿਆ, ਚੰਗਾ ਮੁਨਾਫਾ ਹੋਇਆ। ਤੇ ਇੱਕ ਵਾਰ ਮੁੰਬਈ ਦਾ ਇੱਕ ਵਪਾਰੀ, ਜਿਹੜਾ ਵੱਡਾ ਵਪਾਰੀ ਸੀ, ਉਹਨੇ ਸਾਨੂੰ ਆਖਿਆ ਕਿ ਉਹਦੀ ਚਿੱਠੀ ਆਈ ਕਿ ਤੁਹਾਡਾ ਬਹੁਤ ਸਾਰਾ ਪੈਸਾ ਮੇਰੇ ਕੋਲ ਜਮ੍ਹਾਂ ਹੋ ਗਿਆ ਤੇ ਉਹ ਤੁਸੀਂ ਆ ਕੇ ਲੈ ਲਓ। ਇਹ ਦੋਵੇਂ ਜਾਣੇ ਮੁੰਬਈ ਜਾਂਦੇ ਨੇ। ਉਸ ਵਪਾਰੀ ਦੇ ਕੋਲੋਂ ਜਿਹੜਾ ਮੁਨਾਫੇ ਦਾ ਪੈਸਾ ਸੀ ਨਾ, ਤਕਰੀਬਨ ਇੱਕ ਲੱਖ ਰੁਪਈਆ, ਉਹ ਇੱਕ ਲੱਖ ਰੁਪਈਆ ਇਹਨਾਂ ਨੂੰ ਮਿਲ ਗਿਆ। ਬਹੁਤ ਪੁਰਾਣੇ ਸਮਿਆਂ ਦੀ ਗੱਲ ਹੈ, ਜਦੋਂ ਕਿ ਸੋਨਾ ਵੀ ਜਿਹੜਾ ਉਹ ਡੇਢ ਸੌ ਕੁ ਰੁਪਈਏ ਤੋਲਾ ਹੋਇਆ ਕਰਦਾ ਸੀ। ਉਹਨਾਂ ਦਿਨਾਂ ਦੇ ਵਿੱਚ ਲੱਖ ਰੁਪਈਆ ਇਹਨਾਂ ਦੋਨਾਂ ਨੂੰ ਮਿਲਦਾ ਹੈ। ਲੱਖ ਰੁਪਈਆ ਜਦੋਂ ਮਿਲਿਆ ਤੇ ਇਹ ਲੈ ਕੇ ਉੱਥੋਂ ਤੁਰੇ, ਤੇ ਰਸਤੇ ਦੇ ਵਿੱਚ ਇੱਕ ਥਾਂ ਤੇ ਰਾਤ ਪੈ ਗਈ ਤੇ ਸਰਾਂ ਦੇ ਵਿੱਚ ਇਹ ਦੋਵੇਂ ਰਾਤ ਬਿਤਾਉਣ ਵਾਸਤੇ ਟਿਕਦੇ ਨੇ। ਹੁਣ ਇਹ ਸਾਧੂ ਆਖਣ ਲੱਗਾ ਕਿ ਮੇਰੇ ਮਨ ਦੇ ਵਿੱਚ ਲਾਲਚ ਆ ਗਿਆ, ਹਾਲਾਂਕਿ ਮੇਰੇ ਮਿੱਤਰ ਨੇ ਸਾਰੀ ਪੂੰਜੀ ਲਾਈ ਸੀ ਤੇ ਫਿਰ ਵੀ ਉਹ ਅੱਧਾ ਹਿੱਸਾ ਮੁਨਾਫੇ ਦਾ ਲੱਖ ਰੁਪਈਏ ਦੇ ਵਿੱਚੋਂ ਪੰਜਾਹ ਹਜ਼ਾਰ ਰੁਪਈਏ ਉਹ ਮੈਨੂੰ ਦੇਣ ਵਾਸਤੇ ਤਿਆਰ ਸੀ। ਪੰਜਾਹ ਹਜ਼ਾਰ ਰੁਪਈਏ ਮੈਨੂੰ ਮਿਲਣੇ ਸਨ। ਆਖਣ ਲੱਗਾ ਫਿਰ ਵੀ ਮੇਰੇ ਮਨ ਦੇ ਵਿੱਚ ਲਾਲਚ ਆ ਗਿਆ ਕਿ ਮੈਂ ਸਾਰੇ ਪੈਸੇ ਜਿਹੜੇ ਨੇ, ਸਾਰੇ ਪੈਸੇ ਦੇ ਉੱਤੇ ਮੈਂ ਕਬਜ਼ਾ ਕਰ ਲਵਾਂ, ਇਹਨੂੰ ਮਾਰ ਦੇਵਾਂ।
ਆਖਣ ਲੱਗਾ, ਅਸੀਂ ਰਾਤ ਨੂੰ ਸੁੱਤੇ ਹੋਏ ਸਾਂ ਤੇ ਮੈਂ ਇੱਕ ਵੱਡਾ ਪੱਥਰ ਲੈ ਕੇ ਉਹਦੇ ਸਿਰ ਦੇ ਵਿੱਚ ਮਾਰ ਕੇ ਤੇ ਆਪਣੇ ਦੋਸਤ ਨੂੰ ਮਾਰ ਦਿੱਤਾ ਤੇ ਉੱਥੇ ਹੀ ਉਹਦਾ ਕਿਰਿਆ ਕਰਮ ਕਰਕੇ ਉਹਦੀ ਲਾਸ਼ ਨੂੰ ਕਿਤੇ ਜੰਗਲ ਦੇ ਵਿੱਚ ਸੁੱਟ ਕੇ ਤੇ ਮੈਂ ਆਪਣੇ ਘਰ ਆ ਗਿਆ। ਪੁਰਾਣੇ ਸਮੇਂ ਸਨ, ਕੱਚੇ ਰਾਹ ਹੋਇਆ ਕਰਦੇ ਸਨ, ਲੰਮੇ ਪੈਂਡੇ ਹੋਇਆ ਕਰਦੇ ਸਨ, ਚਿੱਠੀਆਂ ਦਾ ਰਿਵਾਜ ਸੀ। ਬਹੁਤ ਦਿਨਾਂ ਬਾਅਦ, ਕੋਈ ਪੰਦਰਾਂ ਵੀਹ ਜਾਂ ਮਹੀਨੇ ਬਾਅਦ ਆਂਦਾ ਜਦੋਂ ਮੈਂ ਘਰ ਪਹੁੰਚਿਆ ਨਾ, ਤੇ ਮੈਂ ਆਪਣੇ ਮਿੱਤਰ ਦੇ ਘਰ ਵਾਲਿਆਂ ਨੂੰ ਜਾ ਕੇ ਦੱਸਿਆ ਕਿ ਅਸੀਂ ਇਸ ਤਰ੍ਹਾਂ ਰਸਤੇ ਦੇ ਵਿੱਚ ਆ ਰਹੇ ਸਾਂ, ਇੱਕ ਰਾਤ ਅਸੀਂ ਇੱਕ ਸਰਾਂ ਦੇ ਵਿੱਚ ਰਾਤ ਗੁਜ਼ਾਰੀ ਤੇ ਉਹਦੇ ਢਿੱਡ ਦੇ ਵਿੱਚ, ਮੇਰੇ ਮਿੱਤਰ ਦੇ ਢਿੱਡ ਦੇ ਵਿੱਚ ਦਰਦ ਹੋਈ ਤੇ ਉਹ ਦਰਦ ਹੋਣ ਕਰਕੇ ਉਹ ਮਰ ਗਿਆ, ਖਤਮ ਹੋ ਗਿਆ ਤੇ ਉੱਥੇ ਹੀ ਮੈਂ ਉਹਦਾ ਸੰਸਕਾਰ ਕਰ ਦਿੱਤਾ। ਉਹਦੇ ਘਰ ਵਾਲੇ ਬੜੇ ਦੁਖੀ ਹੁੰਦੇ ਨੇ, ਬੜੇ ਰੋਂਦੇ ਨੇ। ਹੁਣ ਇਹ ਜਿਹੜਾ ਸੀ ਨਾ, ਆਪਣੇ ਕੋਲੋਂ ਦਸ ਹਜ਼ਾਰ ਰੁਪਏ ਉਹਦੇ ਘਰ ਵਾਲਿਆਂ ਨੂੰ ਦਿੰਦਾ ਹੈ ਕਿ ਇਹਨਾਂ ਨੂੰ ਯਕੀਨ ਹੋ ਜਾਏ ਕਿ ਮੈਂ ਸੱਚਾ ਵਾਂ। ਘਰ ਵਾਲਿਆਂ ਨੂੰ ਵੀ ਯਕੀਨ ਹੋ ਗਿਆ ਕਿ ਇਹ ਸੱਚੀ ਗੱਲ ਕਹਿ ਰਿਹਾ ਕਿ ਵੀਹ ਕੁ ਹਜ਼ਾਰ ਰੁਪਏ ਦਾ ਫਾਇਦਾ ਹੋਇਆ ਹੋਣਾ, ਨਫਾ ਹੋਇਆ ਹੋਣਾ, ਤੇ ਉਹਦੇ ਵਿੱਚੋਂ ਵੇਖੋ ਇਹਦੀ ਇਮਾਨਦਾਰੀ ਕਿੰਨੀ ਹੈ, ਦਸ ਹਜ਼ਾਰ ਰੁਪਇਆ ਸਾਨੂੰ ਦੇ ਰਿਹਾ, ਬਹੁਤ ਇਮਾਨਦਾਰ ਹੈ ਇਹ ਬੰਦਾ। ਨੱਬੇ ਹਜ਼ਾਰ ਰੁਪਏ ਆਖਣ ਲੱਗਾ ਮੇਰੇ ਕੋਲ ਆ ਗਏ। ਮੈਂ ਬਹੁਤ ਵੱਡੀ ਕੋਠੀ ਬਣਾਈ, ਬਹੁਤ ਵੱਡਾ ਬਿਜ਼ਨਸ ਕਾਰੋਬਾਰ ਸ਼ੁਰੂ ਕੀਤਾ, ਸਾਰੇ ਇਲਾਕੇ ਦੇ ਵਿੱਚ ਧੁੰਮ ਪੈ ਗਈ ਕਿ ਇਹ ਨਵਾਂ ਅਮੀਰ ਬੰਦਾ ਜਿਹੜਾ ਉਹ ਸ਼ਹਿਰ ਦੇ ਵਿੱਚ ਆਇਆ। ਤੇ ਮੇਰੇ ਘਰ ਦੇ ਵਿੱਚ ਇੱਕ ਪੁੱਤਰ ਨੇ ਜਨਮ ਲਿਆ। ਬੜੀਆਂ ਰੰਗ ਰਲੀਆਂ ਕੀਤੀਆਂ। ਜਦੋਂ ਪੈਸਾ ਬੰਦੇ ਦੇ ਕੋਲ ਆਉਂਦਾ ਹੈ ਨਾ, ਫਿਰ ਬੰਦਾ ਬਹੁਤ ਮੌਜ ਮਸਤੀਆਂ ਕਰਦਾ ਹੈ, ਬਹੁਤ ਰੰਗ ਰਲੀਆਂ ਕਰਦਾ ਹੈ। ਆਖਣ ਲੱਗਾ ਮੈਂ ਵੀ ਬਹੁਤ ਮੌਜ ਮਸਤੀਆਂ ਕੀਤੀਆਂ। ਪੁੱਤਰ ਜਦੋਂ ਥੋੜਾ ਜਿਹਾ ਵੱਡਾ ਹੋਇਆ ਤੇ ਪੁੱਤਰ ਬਿਮਾਰ ਰਹਿਣ ਲੱਗ ਪਿਆ। ਪਤਾ ਨਹੀਂ ਇਹੋ ਜਿਹਾ ਰੋਗ ਉਹਦੇ ਸਰੀਰ ਨੂੰ ਲੱਗ ਗਿਆ, ਉਹ ਸੁੱਕਣਾ ਸ਼ੁਰੂ ਹੋ ਗਿਆ। ਬੜੇ ਵੈਦਾਂ, ਹਕੀਮਾਂ, ਡਾਕਟਰਾਂ ਦੇ ਕੋਲ ਲੈ ਕੇ ਗਏ, ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦਾ ਕੋਈ ਡਾਕਟਰ ਛੱਡਿਆ ਹੀ ਨਹੀਂ। ਕੋਈ ਐਸਾ ਡਾਕਟਰ ਨਹੀਂ ਬਚਿਆ, ਕੋਈ ਇਹੋ ਜਿਹਾ ਸ਼ਹਿਰ ਨਹੀਂ ਬਚਿਆ ਜਿੱਥੇ ਉਹਦਾ ਜਾ ਕੇ ਇਲਾਜ ਨਹੀਂ ਕਰਵਾਇਆ। ਜਿੱਥੇ ਵੀ ਕੋਈ ਦੱਸਦਾ ਸੀ, ਕੱਲਾ ਕੱਲਾ ਪੁੱਤਰ ਸੀ। ਆਖਰ ਤੇ ਪੁੱਤਰ ਦੇ ਵਾਸਤੇ ਹੀ ਉਹ ਧਰੋਹ ਕੀਤਾ ਸੀ ਨਾ, ਉਸ ਬੰਦੇ ਨੂੰ ਮਾਰਿਆ ਸੀ। ਨੱਬੇ ਹਜ਼ਾਰ ਰੁਪਈਆ ਆਪਣੀ ਘਰਵਾਲੀ ਵਾਸਤੇ, ਆਪਣੇ ਪੁੱਤਰ ਵਾਸਤੇ ਕੀਤਾ ਸੀ ਨਾ। ਬੰਦਾ ਇਹਨਾਂ ਵਾਸਤੇ ਪਾਪ ਕਰਮ ਕਰਦਾ ਹੈ ਨਾ, ਪਰ ਬੰਦੇ ਦੇ ਇਹ ਜਿਹੜੇ ਜਿਨ੍ਹਾਂ ਵਾਸਤੇ ਉਹ ਪਾਪ ਕਰਮ ਕਰਦਾ, ਇਹਦੀ ਇਹ ਉਹਦੀ ਸਹਾਇਤਾ ਨਹੀਂ ਕਰਦੇ। ਛੱਡ ਖੜੋਤੇ ਖਿਨੇ ਮਾਹੇ, ਇਹ ਉਹਦਾ ਸਾਥ ਛੱਡ ਦਿੰਦੇ ਨੇ। ਹੁਣ ਪੁੱਤਰ ਵਾਸਤੇ ਪਾਪ ਕਰਮ ਕੀਤਾ ਸੀ, ਇਹਨਾਂ ਧਨ ਜੋੜਿਆ ਸੀ, ਉਹ ਪੁੱਤਰ ਦੇ ਇਲਾਜ ਵਾਸਤੇ ਉਹਦਾ ਇਲਾਜ ਕਰਾਉਂਦਿਆਂ ਕਰਾਉਂਦਿਆਂ ਸਾਰਾ ਪੈਸਾ ਜਿਹੜਾ ਹੈ ਉਹ ਬਰਬਾਦ ਹੋ ਗਿਆ। ਫੈਕਟਰੀਆਂ, ਕਾਰਖਾਨੇ ਵਿਕ ਗਏ, ਹੋਰ ਕੋਈ ਜਿਹੜਾ ਵੀ ਨਵਾਂ, ਜਿਹੜੇ ਨਵੇਂ ਪੈਸੇ ਕਮਾਏ, ਨਵਾਂ ਕੰਮਕਾਰ ਕੀਤਾ, ਉਹ ਵੀ ਜਿਹੜੇ ਪੈਸੇ ਨੇ ਖਤਮ ਹੋ ਗਏ।
ਬਹੁਤ ਇਲਾਜ ਕਰਾਇਆ, ਪੁੱਤਰ ਨੂੰ ਕੋਈ ਆਰਾਮ ਨਹੀਂ ਆਉਂਦਾ, ਬਿਮਾਰੀ ਦੀ ਸਮਝ ਨਹੀਂ ਆਉਂਦੀ ਡਾਕਟਰਾਂ ਨੂੰ, ਵੈਦਾਂ ਹਕੀਮਾਂ ਨੂੰ ਬਿਮਾਰੀ ਦਾ ਪਤਾ ਨਹੀਂ ਲੱਗਦਾ ਕਿ ਇਹਨੂੰ ਬਿਮਾਰੀ ਕੀ ਹੈ, ਸੁੱਕਦਾ ਜਾਂਦਾ ਦਿਨੋਂ ਦਿਨ। ਇੱਕ ਦਿਨ ਘਰ ਦੇ ਵਿੱਚ ਪੁੱਤਰ ਜਿਹੜਾ ਮੰਜੀ ਤੇ ਲੰਮੇ ਪਿਆ ਹੋਇਆ, ਆਖਣ ਲੱਗਾ ਮੈਂ ਉਹਦੇ ਸਿਰਹਾਣੇ ਜਾ ਕੇ ਬੈਠ ਗਿਆ ਤੇ ਮੈਂ ਰੋਣ ਲੱਗ ਪਿਆ। ਪੁੱਤਰ ਤੈਨੂੰ ਕੀ ਬਿਮਾਰੀ ਹੈ, ਤੂੰ ਠੀਕ ਕਿਉਂ ਨਹੀਂ ਹੁੰਦਾ? ਮੈਂ ਦੁਨੀਆ ਦੇ ਸਾਰੇ ਡਾਕਟਰ, ਵੈਦ, ਹਕੀਮ ਜਿਹੜੇ ਨੇ ਛਾਣ ਮਾਰੇ ਨੇ, ਮੈਂ ਤੇਰੇ ਵਾਸਤੇ ਕਿੱਥੇ ਕਿੱਥੇ ਨਹੀਂ ਗਿਆ, ਸਾਰਾ ਪੈਸਾ ਤੇਰੇ ਵਾਸਤੇ ਮੈਂ ਬਰਬਾਦ ਕਰ ਲਿਆ, ਮੈਂ ਕੰਗਾਲ ਹੋ ਗਿਆ, ਤੂੰ ਠੀਕ ਕਿਉਂ ਨਹੀਂ ਹੁੰਦਾ? ਆਖਣ ਲੱਗਾ ਜਦੋਂ ਮੈਂ ਇਸ ਤਰ੍ਹਾਂ ਜੀ ਭਰ ਕੇ ਉਹਦੇ ਕੋਲ ਰੋਇਆ ਨਾ, ਤੇ ਉਸ ਵੇਲੇ ਉਹ ਪੁੱਤਰ ਥੋੜ੍ਹਾ ਜਿਹਾ ਹੱਸਿਆ ਖਿੜਖਿੜਾ ਕੇ, ਫਿਰ ਚੁੱਪ ਕਰ ਗਿਆ। ਆਖਣ ਲੱਗਾ ਮੈਂ ਪੁੱਛਿਆ ਤੂੰ ਹੱਸਿਆ ਕਿਉਂ ਹੈ? ਆਖਣ ਲੱਗਾ ਨਹੀਂ, ਬਸ ਪੁਰਾਣੀ ਗੱਲ ਚੇਤੇ ਆ ਗਈ ਸੀ। ਨਹੀਂ ਦੱਸ ਤੂੰ ਹੱਸਿਆ ਕਿਉਂ ਹੈ? ਉਹ ਪੁੱਤਰ ਫਿਰ ਦੱਸਦਾ, ਆਖਣ ਲੱਗਾ ਮੈਨੂੰ ਸਿਆਣਿਆ ਕਿ ਨਹੀਂ? ਮੈਂ ਕੌਣ? ਆਖਣ ਲੱਗਾ ਨਹੀਂ। ਆਖਣ ਲੱਗਾ ਮੈਂ ਉਹੀ ਆ ਤੇਰਾ ਮਿੱਤਰ ਜਿਹਨੂੰ ਤੂੰ ਧੋਖੇ ਦੇ ਨਾਲ ਸਿਰ ਦੇ ਵਿੱਚ ਪੱਥਰ ਮਾਰ ਕੇ ਤੇ ਮਾਰਿਆ ਸੀ। ਥੋੜ੍ਹੇ ਜਿਹੇ ਪੈਸਿਆਂ ਦੇ ਲਾਲਚ ਦੇ ਵਿੱਚ ਮੈਂ ਤੇਰਾ ਉਹੀ ਦੋਸਤ ਹਾਂ। ਮੈਂ ਆਪਣਾ ਹਿਸਾਬ ਕਿਤਾਬ ਬਰਾਬਰ ਕਰਨ ਵਾਸਤੇ ਆਇਆ, ਸਾਰਾ ਹਿਸਾਬ ਕਿਤਾਬ ਬਰਾਬਰ ਹੋ ਗਿਆ, ਤਕਰੀਬਨ ਪੰਜ ਕੁ ਸੌ ਰੁਪਈਏ ਰਹਿ ਗਏ ਨੇ, ਹੁਣ ਮੈਂ ਚੱਲਿਆ। ਉਹ ਜਿਹੜੇ ਪੰਜ ਸੌ ਰੁਪਈਏ ਜਿਹੜੇ ਮੇਰੇ ਰਹਿ ਗਏ ਨੇ ਤੇਰੇ ਵੱਲ, ਉਹ ਹੁਣ ਮੇਰੇ ਭੋਗ ਤੇ ਖਰਚ ਕਰ ਦੇਵੀਂ, ਉਹਦੇ ਨਾਲ ਮੇਰਾ ਭੋਗ ਪਵਾ ਦੇਵੀਂ। ਉਹ ਪੁੱਤਰ ਨੇ ਰਾਮ ਰਾਮ ਆਖਿਆ ਤੇ ਪ੍ਰਾਣ ਛੱਡ ਦਿੱਤੇ। ਤੇ ਉਹ ਜਿਹੜਾ ਪਿਤਾ ਸੀ ਆਖਣ ਲੱਗਾ ਫਿਰ ਮੈਂ ਮੇਰੀਆਂ ਧਾਹਾਂ ਨਿਕਲ ਗਈਆਂ, ਮੈਂ ਉੱਚੀ ਉੱਚੀ ਦਹਾੜ ਦਹਾੜ ਕੇ ਰੋਇਆ, ਮੈਂ ਲੋਕਾਂ ਨੂੰ ਦੱਸਿਆ ਕਿ ਮੈਂ ਵੱਡਾ ਪਾਪੀ ਹਾਂ, ਮੇਰੇ ਵਰਗਾ ਪਾਪੀ ਕੋਈ ਨਹੀਂ, ਮੇਰਾ ਹੀ ਬੀਜਿਆ ਹੋਇਆ ਬੀਜ ਅੱਜ ਮੇਰੇ ਸਾਹਮਣੇ ਆ ਗਿਆ, ਮੇਰਾ ਹੀ ਕੀਤਾ ਹੋਇਆ ਕਰਮ ਜਿਹੜਾ, ਮੇਰੀ ਹੀ ਬੀਜੀ ਹੋਈ ਫਸਲ ਮੈਨੂੰ ਅੱਜ ਵੱਢਣੀ ਪਈ ਹੈ। ਇਹ ਸਰੀਰ ਕਰਮਾਂ ਦਾ ਖੇਤ ਆ, ਮਨੁੱਖ ਇਹਦੇ ਵਿੱਚ ਜਿਹੋ ਜਿਹੇ ਬੀਜ ਬੀਜਦਾ ਹੈ ਨਾ, ਉਹੋ ਜਿਹਾ ਇਹਨੂੰ ਵੱਢਣਾ ਪੈਂਦਾ, ਜਿਹੋ ਜਿਹਾ ਕਰਮ ਕਰਦਾ ਹੈ। ਉਹ ਬੰਦਾ ਫਿਰ ਸਾਧੂ ਬਣ ਗਿਆ। ਉਹ ਸਾਧੂ ਰਮੇਸ਼ ਚੰਦਰ ਨੂੰ ਆਪਣੀ ਇਹ ਸਾਖੀ, ਆਪਣੀ ਜੀਵਨੀ ਸੁਣਾ ਰਿਹਾ ਕਿ ਤੂੰ ਲੋਕਾਂ ਨੂੰ ਜਾ ਕੇ ਮੇਰੀ ਇਹ ਕਥਾ ਦੱਸੀਂ, ਲੋਕਾਂ ਨੂੰ ਸੁਣਾਵੀਂ। ਤੇ ਉਹ ਰਮੇਸ਼ ਚੰਦਰ ਨੇ ਫਿਰ ਲੋਕਾਂ ਨੂੰ ਸੁਣਾਈ। ਇਸ ਕਿਤਾਬ ਦੇ ਵਿੱਚ ਮੈਂ ਪੜ੍ਹੀ, ਇਸ ਕਿਤਾਬ ਦੇ ਵਿੱਚੋਂ ਇਹ ਸਾਖੀ ਮੈਨੂੰ ਮਿਲੀ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ।